ਐ ਮਸਤ ਸਾਧੂ ਸੁਭਾਅ ਵਾਲੀ ਗੱਲਾਂ ਸੀ। ਮਤਲਬ ਇਹ ਤੋਂ ਵੱਧ ਆਪਾਂ ਗੱਲ ਨਹੀਂ ਕਰਨੀ ਚਾਹੀਦੀ ਵੀ ਕਿਤੇ ਵੀ ਇਹ ਇਹ ਬੰਦੇ ਦੀ ਸਹੁੰ ਜਿਹੜੀ ਆ ਸਾਡੇ ਇਲਾਕੇ ਵਿੱਚ ਹੋ ਜਸਮੇ ਸੌ ਬੰਦਾ, ਹਜ਼ਾਰ ਬੰਦਾ ਖਾਣ ਨੂੰ ਤਿਆਰ ਆ। ਉਹ ਐਮਐਲਏ ਦੀ ਵਰਿਆਮ ਨੰਗਲ ਦੀ ਇੱਕ ਬੰਦਾ ਵੀ ਸਹੁੰ ਦੇ ਜਵੇ ਕਿੱਦਾਂ ਦੀ ਕੈਟਾਗਰੀ ਦਾ ਬੰਦਾ ਵਾ। ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ। ਛੇ ਸੱਤ ਪਰਸੈਂਟ ਤੋਂ ਵੋਟਾਂ ਪਏ ਜਦੋਂ ਇਹ ਆਜ਼ਾਦ ਐਮਐਲਏ ਬਣਿਆ, ਜਦੋਂ ਬੇਅੰਤ ਹੈਗਾ ਸੀ ਮੁੱਖ ਮੰਤਰੀ।
ਕੋਈ ਤੁਹਾਨੂੰ ਇਹ ਗੱਲ ਬਾਰੇ ਪਤਾ ਹੈ ਕੋਈ ਸੁਣੀ ਕੋਈ?
ਬਿਲਕੁਲ ਜੀ, ਗੱਲ ਬਾਰੇ ਮੈਂ ਮੌਕੇ ਤੇ ਨਹੀਂ ਸੀ, ਪਰ ਉੱਥੇ ਦਸ ਬੰਦੇ ਉਗਰਾਹੀ ਕਰਨ ਵਾਸਤੇ ਗਏ ਸੀ ਅਲਕਣਾ, ਜਿਹੜਾ ਬਾਬੇ ਸ਼ਹੀਦਾਂ ਦਾ ਗੁਰਦੁਆਰੇ ਦੀ ਉਗਰਾਹੀ ਕਰਨ ਮੇਲਾ ਤੇਈ ਤਰੀਕ ਨੂੰ ਅੱਗੇ, ਉਹਦੀ ਉਗਰਾਹੀ ਕਰਨ ਵਾਸਤੇ ਜਿਹੜੇ ਬੰਦੇ ਗਏ ਆ, ਹਾਂ ਸਾਹਮਣੇ ਕੈਮਰੇ ਦੇ ਬਹੁਤੇ ਆ ਕੇ ਨਹੀਂ ਚਾਹੁੰਦੇ ਹਾਂਜੀ ਵੀ ਇਹੋ ਜਿਹਾ ਬੰਦਾ ਜਿਹੜੇ ਸਿਆਸੀ ਸਬੰਧ ਆ ਉਹ ਕੋਈ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ, ਡਰਦੇ ਆ। ਪਰ ਮੈਨੂੰ ਇਹ ਪੱਕਾ ਪੱਕਾ ਵਿਸ਼ਵਾਸ ਵੀ ਇਹ ਬੰਦੇ ਨੇ ਗੱਲ ਕਿਉਂ ਮੈਨੂੰ ਦੂਜੇ ਬੰਦੇ ਨੂੰ ਜੰਗ ਬਹਾਦਰ ਨੇ ਦੱਸੀ, ਹੋਰ ਬੰਦੇ ਨੇ ਵੀ ਸਾਰਿਆਂ ਨੇ ਗੱਲ ਦੱਸੀ ਆ।
ਆੜ੍ਹਤੀਆਂ ਦੇ ਧਰਨੇ ਨਾਲ ਸੜਕ ਦੇ ਉੱਤੇ ਲੰਬਾ ਜਾਮ ਲੱਗ ਗਿਆ।
ਆੜ੍ਹਤੀ ਦੋ ਪਾਸੇ ਜਿਹੜਾ ਪੀਸਿਆ ਜਾ ਰਿਹਾ ਹੈ, ਇੱਕ ਤਾਂ ਮਾਲ ਜਿਹੜਾ ਗਰਮੀ ਨਾਲ ਸੁੱਕ ਰਿਹਾ ਉਹਦੀ ਸ਼ਾਰਟੇਜ ਪੈ ਰਹੀ ਹੈ, ਦੂਸਰਾ ਜਿਹੜਾ ਉਹਨੂੰ ਪੈਸੇ ਦੇਣੇ ਪੈ ਰਹੇ ਨੇ ਸੁਕਾਉਣ ਵਾਸਤੇ, ਤੇ ਸਾਰਿਆਂ ਤੋਂ ਵੱਡੀ ਮੰਦਭਾਗੀ ਗੱਲ ਆ ਵੀ ਜਿਹੜੀ ਗੁੰਡਾਗਰਦੀ ਹੋ ਰਹੀ ਹੈ।
ਆੜ੍ਹਤੀਆਂ ਦੇ ਇਸ ਪ੍ਰਦਰਸ਼ਨ ਨੂੰ ਫਿਰੋਜ਼ਪੁਰ ਲੋਕ ਸਭਾ ਤੋਂ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਦਾ ਵੀ ਸਮਰਥਨ ਮਿਲਿਆ।
ਅਕਾਲੀ ਦਲ ਪਹਿਲਾਂ ਵੀ ਵਪਾਰੀ ਵਰਗ ਨਾਲ ਖੜਦਾ ਰਿਹਾ, ਅੱਜ ਵੀ ਖੜਾ ਹੈ। ਜਿੱਥੇ।